ਪੰਜ ਰੂਪਾਂ ਤੋਂ ਉਸ ਪਰਮਾਤਮਾ ਨੂੰ ਭਗਵਾਨ ਨਾਮ ਮਿਲਿਆ। ਭੂਮੀ, ਗਗਨ, ਵਾਯੂ, ਅਗਨੀ और ਨੀਰ। इन्हीं पांच रूपों से इस पूरे ब्रह्मांड का निर्माण किया और इन्हीं से हमारे जीवन का संचार होता है। अगर भगवान वायु के रूप में हमारे अंदर प्राणों का संचार करते हैं, तो सभी जीवों में बराबर संचार करते हैं, भेदभाव नहीं करते। अगर भगवान भूमि के रूप में धारण करते हैं, तो सभी जीवों को समान रूप से धारण करते हैं। भगवान जल के रूप में जीवन देते हैं, तो सभी को समान रूप से। ईश्वर ना तो दुख देते हैं, ना सुख देते हैं। उनके लिए जितने भी इस जगत में चराचर जीव हैं, सभी समान हैं। ਸਾਰੇ ਹੀ ਜੀਵਾਂ ਨੂੰ ਆਪਣੇ ਆਪਣੇ ਕਰਮਾਂ ਦਾ ਪਰਿਣਾਮ ਮਿਲਦਾ ਹੈ, ਭਾਵੇਂ ਕੋਈ ਸੁਖੀ ਹੈ ਤੇ ਭਾਵੇਂ ਕੋਈ ਦੁਖੀ ਹੈ। ਗੁਰੂ ਮਹਾਰਾਜ ਨੇ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਵੀ ਇਹੀ ਦੁਨੀਆ ਨੂੰ ਸੰਦੇਸ਼ ਦਿੱਤਾ ਹੈ ਕਿ ਇੱਕ ਪਰਮਾਤਮਾ ਦੇ ਤੁਸੀਂ ਸਾਰੇ ਹੀ ਬੱਚੇ ਹੋ। ਜੇ ਪਰਮਾਤਮਾ ਭੇਦਭਾਵ ਨਹੀਂ ਕਰਦਾ, ਹਵਾ ਦੇ ਰੂਪ ਦੇ ਵਿੱਚ ਸਾਰੇ, ਪਵਨ ਰੂਪ ਦੇ ਵਿੱਚ ਸਾਰੇ ਹੀ ਜੀਵਾਂ ਦੇ ਅੰਦਰ ਬਰਾਬਰ ਪ੍ਰਾਣਾਂ ਦਾ ਸੰਚਾਰ ਕਰਦਾ ਹੈ, ਤੇ ਤੁਸੀਂ ਆਪੋ ਵਿੱਚ ਭੇਦਭਾਵ ਕਰਨ ਵਾਲੇ ਜਾਂ ਲੜਨ ਵਾਲੇ ਕੌਣ ਹੁੰਦੇ ਹੋ?
ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਬੜੇ ਵਡਭਾਗੀ ਹਾਂ ਕਿ ਗੁਰੂ ਨਾਨਕ ਸਾਹਿਬ ਦੇ ਵੱਡੇ ਸਪੁੱਤਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਬਾਲ ਜਤੀ ਯੋਗੇਸ਼ਵਰ ਬੇਦੀ ਕੁਲ ਦੇ ਰਕਸ਼ਕ ਭਗਵਾਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਾ 531ਵਾਂ ਪ੍ਰਕਾਸ਼ ਦਿਵਸ ਤੁਸੀਂ ਅੱਜ ਉਹਨਾਂ ਦੇ ਸਥਾਨ ਤੇ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਹੇ ਹੋ। ਕਾਫੀ ਦਿਨਾਂ ਤੋਂ ਪ੍ਰੋਗਰਾਮ ਚੱਲ ਰਿਹਾ ਹੈ, ਸੰਗਤਾਂ ਦੀ ਬੜੀ ਆਵਾਜਾਈ ਰਹੀ ਹੈ ਔਰ ਬੜੀ ਆਮਦ ਰਹੀ ਹੈ। ਅੱਜ ਵੀ ਮੈਂ ਬਹੁਤ ਖੁਸ਼ ਹਾਂ ਕਿ ਸੰਗਤਾਂ ਦਾ ਅਥਾਹ ਪਿਆਰ ਸਤਿਕਾਰ ਮੀਂਹ ਵਰਦੇ 'ਚ ਵੀ ਦੇਖਿਆ। ਸਵੇਰੇ ਬੜੀ ਮੁਸਲਾਧਾਰ ਬਾਰਿਸ਼ ਸੀ ਔਰ ਸੰਗਤਾਂ ਦੀ ਆਮਦ 7 ਵਜੇ ਤੋਂ ਸ਼ੁਰੂ ਹੋ ਗਈ ਸੀ। ਬਾਰਿਸ਼ ਨੂੰ ਮੁੱਖ ਰੱਖਦਿਆਂ ਕੋਈ ਵਾਪਸ ਚਲੇ ਜਾ ਰਹੇ ਸੀ, ਪਰ ਹੁਣ ਤੱਕ ਵੀ ਸੰਗਤਾਂ ਦਾ ਪੂਰਾ ਤੁਸੀਂ ਸਾਥ ਦਿੱਤਾ ਹੈ। ਮੈਂ ਜੋ ਵੀ ਸੰਤ ਮਹਾਂਪੁਰਸ਼ ਅੱਜ ਆਏ ਨੇ, ਰਾਜਨੀਤਿਕ ਲੋਕ ਆਏ ਨੇ, ਧਾਰਮਿਕ ਲੋਕ ਆਏ ਨੇ, ਸੰਗਤ ਆਈ ਹੈ, ਮੈਂ ਉਹਨਾਂ ਸਭ ਦਾ ਇੱਥੇ ਆਇਆਂ ਨੂੰ ਜੀ ਆਇਆਂ ਹਾਰਦਿਕ ਸਵਾਗਤ ਕਰਦਾ। ਅਰਦਾਸ ਹੈ ਗੁਰੂ ਨਾਨਕ ਸਾਹਿਬ ਦੇ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਚਰਨਾਂ, ਤੁਹਾਡੇ ਸਭ ਦੇ ਘਰਾਂ ਪਰਿਵਾਰਾਂ 'ਚ ਸੁੱਖ ਸ਼ਾਂਤੀ, ਸਿਰ ਤੇ ਮਿਹਰ ਭਰਿਆ ਹੱਥ ਸਦਾ ਬਣਾਈ ਰੱਖਣ।
ਅੱਜ ਸੰਤਾਂ ਨੂੰ ਬੜਾ ਮੈਨੂੰ ਚਾਅ ਚੜ੍ਹਿਆ। ਇਹਨਾਂ ਦਾ ਰਾਤੀਂ ਫੋਨ ਆਇਆ ਕਿ ਮੈਂ ਆਉਣਾ, ਤੇ ਮੈਂ ਕਿਹਾ ਫਿਰ ਤੁਸੀਂ ਜ਼ਰੂਰ ਆਓ। ਪ੍ਰੋਗਰਾਮ ਪੁੱਛਿਆ, ਮੈਂ ਦੱਸਿਆ ਇਹਨਾਂ ਨੂੰ, ਇਹਨਾਂ ਨੇ ਉੱਥੋਂ ਫਲਾਈਟ ਲੈ ਲਈ। ਸਵੇਰੇ ਪਹੁੰਚੇ, ਸਵੇਰੇ ਵੀ ਮੂਸਲਾਧਾਰ ਬਾਰਿਸ਼ ਸੀ। ਅਸੀਂ ਅਯੁੱਧਿਆ ਮਿਲੇ ਸਾਂ, ਜਦੋਂ ਰਾਮ ਮੰਦਿਰ ਜੀ ਦਾ ਓਪਨਿੰਗ, ਉਦਘਾਟਨ ਹੋਇਆ ਸੀ ਤੇ ਮੈਨੂੰ ਉੱਥੇ ਬੁਲਾਵਾ ਆਇਆ ਸੀ ਔਰ ਮੈਂ ਉੱਥੇ ਗਿਆ। ਮੈਂ ਇੰਨੇ ਮਹਾਂਪੁਰਸ਼ਾਂ ਦਾ, ਸੰਤਾਂ ਦਾ ਉੱਥੇ ਮਿਲਨ ਹੋਇਆ ਕਿ ਇੱਕ ਬਹੁਤ ਵੱਡੀ ਮੇਰੀ ਜਮਾਤ ਬਣ ਗਈ। ਜਿੰਨੇ ਸਾਧੂ ਸੰਤਾਂ ਮਹਾਤਮਾ ਨੂੰ ਮੈਂ ਅੱਜ ਯਾਦ ਕੀਤਾ ਹੈ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਚੋਂ ਅੱਜ ਇਸ ਵਰ੍ਹਦੇ ਮੀਂਹ 'ਚ ਵੀ ਰਿਹਾ ਹੋਊਗਾ, ਨਹੀਂ ਰਹੇ। ਸੰਗਤ ਵੀ ਨਹੀਂ ਰੁਕੀ ਤੇ ਸੰਤ ਮਹਾਂਪੁਰਸ਼ ਵੀ ਕੋਈ ਨਹੀਂ ਰੁਕਿਆ, ਸਾਰੇ ਆਏ ਜਿਨ੍ਹਾਂ ਨੂੰ ਬੁਲਾਵਾ ਦਿੱਤਾ ਗਿਆ। ਸੋ ਮੈਂ ਸਭ ਦਾ ਜੀ ਆਇਆਂ ਆਖਦਾ, ਹਾਰਦਿਕ ਧੰਨਵਾਦ ਹਾਂ ਕਿ ਤੁਸੀਂ ਇੱਕ ਛੋਟੇ ਜਿਹੇ ਸੰਦੇਸ਼ ਤੇ ਦੌੜੇ ਆਏ ਹੋ, ਬੜੇ ਪਿਆਰ ਸਤਿਕਾਰ ਨਾਲ ਆਏ ਹੋ। ਮੈਂ ਤਹਿ ਦਿਲੋਂ ਤੁਹਾਡਾ ਸਭ ਦਾ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦਾ ਤੇ ਇਸੇ ਤਰ੍ਹਾਂ ਆਸ ਕਰਦਾ ਕਿ ਆਪਾਂ ਆਪਸ ਵਿੱਚ, ਜੋ ਮੇਰੀ ਦਿਲੀ ਖਾਹਿਸ਼ ਹੈ, मज़हब नहीं सिखाता आपस में बैर रखना, ਮਾਨਸ ਕੀ ਜਾਤ ਸਭੇ ਏਕ ਹੀ ਪਹਿਚਾਨਬੋ। ਇਹ ਨਾਨਕ ਸਾਹਿਬ ਦਾ, ਗੁਰੂ ਨਾਨਕ ਪਾਤਸ਼ਾਹ ਦਾ ਬੜਾ ਵੱਡਾ ਸੰਦੇਸ਼ ਹੈ। ਸਾਨੂੰ ਸਾਰੇ ਧਰਮਾਂ ਦਾ, ਸਾਰੇ ਧਰਮ ਗੁਰੂਆਂ ਦਾ, ਸਾਰੇ ਧਰਮ ਗ੍ਰੰਥਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਤਾਂ ਹੀ ਵਿਸ਼ਵ ਸ਼ਾਂਤੀ ਹੋ ਸਕਦੀ ਹੈ। ਅੱਜ ਅਸੀਂ ਵਰਲਡ ਕ੍ਰਾਈਸਿਸ ਦੇ ਦੌਰ 'ਚ ਗੁਜ਼ਰ ਰਹੇ ਹਾਂ। ਬੜਾ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਚੁੱਕਾ ਸਾਰੇ ਵਰਲਡ 'ਚ। ਆਹ ਹੁਣ ਹੀ ਦੇਖੋ ਤੁਸੀਂ, ਕਦੀ ਇੰਨਾ ਪਾਣੀ ਆਇਆ ਨਹੀਂ ਸੀ ਜਿੰਨਾ ਨੁਕਸਾਨ ਕਰ ਗਿਆ। ਇਹ ਕੀ ਹੈ? ਅਸੀਂ ਕੁਦਰਤ ਤੋਂ ਵੀ ਦੂਰ ਚਲੇ ਗਏ। ਆਪਸ ਵਿੱਚ ਤੇ ਦੂਰ ਚਲੇ ਗਏ ਹਾਂ, ਅਸੀਂ ਕੁਦਰਤ ਤੋਂ ਵੀ ਦੂਰ ਚਲੇ ਗਏ। ਕੁਦਰਤ ਨਾਲ ਪਿਆਰ ਕਰਨ ਵਾਲਾ ਇਨਸਾਨ, ਕੁਦਰਤ ਉਹਨੂੰ ਬਹੁਤ ਸਤਿਕਾਰ ਦਿੰਦੀ ਹੈ। ਸੋ ਇਹ ਅੱਜ ਅਸੀਂ ਸੰਦੇਸ਼ ਹੈ ਕਿ ਜਿੰਨਾ ਵੱਧ ਤੋਂ ਵੱਧ ਪੌਦਾ ਅਸੀਂ ਲਗਾ ਸਕਦੇ ਹਾਂ, ਜ਼ਰੂਰ ਲਾਈਏ। ਅਸੀਂ ਕੁਦਰਤ ਨਾਲ ਛੇੜਛਾੜ ਨਾ ਕਰੀਏ। ਇਹ ਜਿਹੜੇ ਸੋਮੇ ਨੇ, ਕੁਦਰਤੀ ਸੋਮੇ, ਇਹਨਾਂ ਨੂੰ ਤਬਾਹ ਨਾ ਕਰੀਏ, ਤਾਂ ਹੀ ਅਸੀਂ ਕੁਛ ਆਪਣੇ ਆਪ ਨੂੰ ਸੁੱਖ ਸ਼ਾਂਤੀ ਦੇ ਮਾਹੌਲ 'ਚ ਰਹਿ ਸਕਦੇ ਹਾਂ। ਸੋ ਅੱਜ ਦੇ ਇਸ ਮੁਬਾਰਕ ਦਿਨ ਦੀ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ। ਤੁਹਾਡੇ ਇੱਥੇ ਆਉਣ ਤੇ ਮੈਂ ਹਾਰਦਿਕ ਜੀ ਆਇਆਂ, ਸਦਾ ਰਿਣੀ ਹਾਂ ਤੁਹਾਡਾ ਕਿ ਤੁਸੀਂ ਬਹੁਤ ਮਾਣ ਬਖਸ਼ਿਆ। ਸੋ ਸਭ ਨੂੰ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਨਮਾਨ ਹੋ ਰਿਹਾ ਬਾਬਾ ਦਇਆ ਨਿਧੀ ਜੀ ਦਾ। ਬੋਲੇ ਸੋ ਨਿਹਾਲ। ਧੰਨਵਾਦ ਹੈ ਇਹਨਾਂ ਦਾ ਪੰਜਾਬ ਆਉਣ ਤੇ। ਮੈਂ ਧੰਨਵਾਦ ਕਰਦਾ ਡਾਇਰੈਕਟਰ ਰਾਜ।